ਤੇ ਉੱਧਰ ਵਿੱਚ ਜਦੋਂ ਜੰਗਲ ਵਿੱਚ ਉਹ ਗੁੰਮ ਹੋ ਗਏ ਤੇ ਉੱਥੇ ਦੇਵਨਾਥ ਦੇਵਨਾਥ ਨਾਲ ਨਾਲ ਹਸ਼ਮਤ ਖਾਨ ਚੱਠਾ ਮਾ ਜਿਸ ਦਾ ਇਲਾਕਾ ਸਰਦਾਰ ਮਹਾਂ ਸਿੰਘ ਜੀ ਨੇ ਪਹਿਲਾਂ ਹੀ ਫਤਿਹ ਕਰ ਲਿਆ ਸੀ, ਤੇ ਉਹ ਆਪਣੇ ਨੌਕਰਾਂ ਨਾਲ ਸ਼ਿਕਾਰ ਲਈ ਜੰਗਲ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਆ ਮਿਲੇ। ਤੇ ਇਹ ਹਸ਼ਮਤ ਖਾਨ ਪਹਿਲਾਂ ਹੀ ਚਾਹੁੰਦਾ ਸੀ ਕਿ ਚਾਹੁੰਦਾ ਸੀ ਕਿ ਮੇਰਾ ਹੱਥ ਕਦੋਂ ਮਹਾਰਾਜਾ ਰਣਜੀਤ ਸਿੰਘ ਪ- ਤੱਕ ਪਵੇ ਤੇ ਮੈਂ ਇਹਨਾਂ ਦੀ ਜਾਨ ਲੈ ਕੇ ਆਪਣੇ ਮਨ ਦੀ ਪਿਆਸ ਬੁਝਾਵਾਂ। ਤੇ ਉਹ ਸਮਾਂ ਇਹਨੇ ਬੜਾ ਆਪਣੇ ਨਜ਼ਦੀਕ ਸਮਝਿਆ ਤੇ ਇਹਨੇ ਆਪਣੇ ਬੰਦੂਕ ਮਹਾਰਾਜਾ ਸਿੰਘ ਤਾਣ ਕੇ ਐਸੀ ਗੋਲੀ ਚਲਾਈ ਕਿ ਗੋਲੀ ਜਾ ਕੇ ਘੋੜੇ ਦੀਆਂ ਵਾਂਗਾਂ ਦੇ ਵਿੱਚ ਵੱਜੀ, ਜਿਹਦੇ ਨਾਲ ਦੋ ਟੁੱਕ ਹੋ ਕੇ ਉਹ ਥੱਲੇ ਦੋ ਟੁੱਕ ਹੋ ਕੇ ਥੱਲੇ ਡਿੱਗ ਪਈਆਂ। ਤੇ ਜਦੋਂ ਜੇ ਕਿਤੇ ਗੋਲੀ ਮਹਾਰਾਜਾ ਸਿੰਘ ਦੇ ਚੱਲਦੀ ਤੇ ਖਾਲਸੇ ਦੀ ਖਾਲਸੇ ਦੀ ਕੌਮ ਦੀ ਫੁਲਵਾੜੀ ਵਿੱਚ ਫੁੱਲ ਖਿਲਣ ਤੋਂ ਪਹਿਲਾਂ ਹੀ ਮੁਰਝਾ ਜਾਣਾ ਸੀ ਤੇ ਇਹਨਾਂ ਨੇ <clears throat> ਮੁਰਝਾ ਜਾਣਾ ਸੀ। ਤੇ ਫਿਰ ਇਹ ਮਹਾਰਾਜਾ ਸਿੰਘ ਨੇ ਸੂਤੀ ਸ੍ਰੀ ਸਾਹਿਬ ਨਾਲ ਇਹਦੇ ਤੇ ਐਸਾ ਵਾਰ ਕੀਤਾ, ਹਸ਼ਮਤ ਖਾਨ ਦੇ ਇੱਕ ਫਨਕਾਰ ਨਾਲ ਐਸਾ ਵਾਰ ਕੀਤਾ ਕਿ ਇਹਦੀ ਜਿਹੜਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਤੇ ਜਿਹੜੇ ਇਹਦੇ ਹਸ਼ਮਤ ਖਾਨ ਦੇ ਸਾਥੀ ਸਨ, ਇਹ ਸਾਰਾ ਕੁਛ ਵੇਖ ਕੇ ਉਹ ਮ- ਜੰਗਲਾਂ ਵਿੱਚੋਂ ਭੱਜ ਗਏ ਤੇ ਮਹਾਰਾਜਾ ਸਿੰਘ ਜੀ ਨੇ ਇਹਦੀ ਇਹਦਾ ਸਿਰ ਆਪਣੀ ਤਲਵਾਰ ਦੀ ਨੋਕ ਉੱਤੇ ਟੰਗ ਕੇ ਆਪਣੇ ਸਾਥੀਆਂ ਨੂੰ ਆ ਮਿਲੇ ਤੇ ਉਹਨਾਂ ਸਾਰੀ ਜਿਹੜੀ ਇਹ ਵਾਰਦਾਤ ਸੀ, ਕਹਾਣੀ ਸੀ, ਆਪਣੇ ਸਾਥੀਆਂ ਨੂੰ ਦੱਸੀ ਤੇ ਉਹ ਬੜੇ ਖੁਸ਼ ਹੋਏ ਇਹ ਚੀਜ਼ ਸੁਣ ਕੇ। ਤੇ ਤੁਹਾਡੇ ਸਾ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਸਾਧ ਸੰਗਤ ਜੀ, ਆਪਣਾ ਜਿਹੜਾ ਪੇਜ ਏ, ਜਿਹੜਾ ਆਪਣਾ ਚੈਨਲ ਹੈ, ਜ਼ਰੂਰ ਸਾਰੇ ਜਣੇ ਸਬਸਕ੍ਰਾਈਬ ਕਰੋ, ਸਪੋਰਟ ਕਰੋ ਵੀਰ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।